ਕੋਈ ਵੀ ਸੂਝਵਾਨ ਪਤੀ ਪਤਨੀ ਵਿਆਹ ਕਰਾਉਣ ਸਮੇਂ ਆਹ ਗਲਤੀ ਨਾ ਕਰੇ। ਜਿਹੜੇ ਲੋਕ ਕਰਦੇ ਨੇ, ਉਹਨਾਂ ਦਾ ਛੇਤੀ ਤਲਾਕ ਹੋ ਜਾਂਦਾ। ਤੁਸੀਂ ਵੇਖਿਆ ਹੋਊਗਾ ਕਿ ਬਹੁਤ ਸਾਰੇ ਲੋਕਾਂ ਦੇ ਇੱਧਰੋਂ ਵਿਆਹ ਹੁੰਦੇ ਤੇ ਉੱਧਰੋਂ ਤਲਾਕ ਵਾਲਾ ਰੌਲਾ ਪੈ ਜਾਂਦਾ। ਕਿਹਾ ਜਾਂਦਾ ਕਿ ਇਹਨਾਂ ਦੀ ਬਣਦੀ ਨਹੀਂ, ਇਹਨਾਂ ਦੀ ਵਿਗੜ ਗਈ। ਅਜੇ ਘਰ 'ਚੋਂ ਭਾਂਡੇ ਵੀ ਨਹੀਂ ਮੁੱਕੇ ਹੁੰਦੇ, ਰਿਸ਼ਤੇਦਾਰ ਵੀ ਨਹੀਂ ਪੂਰੀ ਤਰ੍ਹਾਂ ਗਏ ਹੁੰਦੇ, ਤੇ ਗੱਲ ਜਿਹੜੀ ਆ ਮਹਿਲਾ ਮੰਡਲਾਂ 'ਚ ਤੇ ਪੰਚਾਇਤਾਂ 'ਚ, ਇੱਥੋਂ ਤੱਕ ਕਿ ਕੋਰਟ ਕਚਹਿਰੀਆਂ ਤੱਕ ਚਲੇ ਜਾਂਦੀ ਹੈ। ਉਹ ਕਿਹੜੀ ਗਲਤੀ ਹੈ? ਜਿਹੜੇ ਪਤੀ ਪਤਨੀ ਪਿਛਲੇ ਕੁਝ ਸਾਲਾਂ ਤੋਂ ਗਲਤੀ ਕਰ ਰਹੇ ਨੇ, ਉਹਨਾਂ ਵਿੱਚੋਂ ਜ਼ਿਆਦਾਤਰ 90-95% ਵਿਆਹ ਜਿਹੜੇ ਨੇ ਟੁੱਟ ਰਹੇ ਨੇ। ਤੇ ਮੈਂ ਆਸ ਕਰਦਾ ਮੇਰੇ ਸੱਜਣ ਜਾਂ ਜਿਹੜਾ ਜਿਹੜਾ ਵੀ ਮੇਰਾ ਭੈਣ ਭਰਾ ਇਹ ਵੀਡੀਓ ਵੇਖੇ, ਕਿਉਂਕਿ ਇਹ ਵੀਡੀਓ ਤੇ ਇਹ ਰਿਸ਼ਤੇ ਦਾ ਸਾਰਿਆਂ ਨਾਲ ਹੀ ਜੁੜਨਾ ਹੁੰਦਾ, ਚਾਹੇ ਕੋਈ ਮਾਂ ਹੋਵੇ, ਬਾਪ ਹੋਵੇ, ਉਹਨੇ ਵੀ ਆਪਣੀ ਔਲਾਦ ਵਿਆਹੁਣੀ ਹੁੰਦੀ ਆ, ਚਾਹੇ ਕੁੜੀ ਵਾਲੇ ਹੋਣ, ਚਾਹੇ ਮੁੰਡੇ ਵਾਲੇ ਹੋਣ, ਸਾਰਿਆਂ ਲਈ ਬੜਾ ਜ਼ਰੂਰੀ ਆ। ਉਹ ਜਿਹੜੀ ਅੱਜ ਕੱਲ੍ਹ ਗਲਤੀ ਚੱਲ ਰਹੀ ਹੈ ਪਿਛਲੇ ਕੁਝ ਸਾਲਾਂ ਤੋਂ, ਉਹਦੇ ਮਾੜੇ ਨਤੀਜੇ ਭੁਗਤਣੇ ਸਾਨੂੰ ਪੈ ਰਹੇ ਨੇ। ਉਹ ਕਿਹੜੀ ਗਲਤੀ ਆ? ਤੁਸੀਂ ਅਕਸਰ ਵੇਖਿਆ ਕਿ ਅੱਜ ਕੱਲ੍ਹ ਜਿਹੜਾ ਸਮਾਂ ਚੱਲ ਰਿਹਾ, ਜਦੋਂ ਕੋਈ ਮੁੰਡੇ ਕੁੜੀ ਦਾ ਵਿਆਹ ਹੁੰਦਾ ਆ, ਵਿਆਹ ਤੋਂ ਪਹਿਲਾਂ ਵੀ ਇਹ ਕਿਹਾ ਜਾਂਦਾ ਕਿ ਇਹਨਾਂ ਦੀ ਕੁਝ ਵੀਡੀਓ ਸ਼ੂਟ ਕਰ ਲਈਏ ਜੀ ਫਲਾਨੀ ਫਲਾਨੀ ਜਗ੍ਹਾ ਤੇ। ਤੇ ਉਸ ਤੋਂ ਬਾਅਦ ਕੁਝ ਕੀਤਾ ਜਾਂਦਾ ਕਿ ਜਦੋਂ ਮੁੰਡੇ ਕੁੜੀ ਦੀ marriage ਹੋ ਜਾਂਦੀ, ਲਾਵਾਂ ਫੇਰੇ ਹੋ ਜਾਂਦੇ ਨੇ, ਕੁਝ ਕੁੜੀਆਂ ਨੂੰ ਸਟੇਜ ਤੇ ਨਚਾਇਆ ਜਾਂਦਾ ਵਾ, ਲਾੜੀ ਨੂੰ ਸਟੇਜ ਤੇ ਨੱਚਣ ਲਈ ਕਿਹਾ ਜਾਂਦਾ ਆ। ਬੇਸ਼ੱਕ ਉਹਦਾ ਦੂਜਾ ਪੱਖ ਇਹ ਹੁੰਦਾ ਕਿ ਖੁਸ਼ੀ ਹੁੰਦੀ ਹੈ, ਜਾਂ ਉਹਨੂੰ ਇਹ ਕਿਹਾ ਜਾਂਦਾ ਕਿ ਕੋਈ ਗੱਲ ਨਹੀਂ ਜੀ, ਆਪਣਾਪਨ ਖੁਸ਼ੀ ਕਦੋਂ ਕਰਨੀ ਆ। ਕੁਝ ਲੋਕਾਂ ਦਾ ਇਹ ਵੀ ਵਿਚਾਰ ਹੋ ਜਾਂਦਾ। ਪਰ ਇੱਥੇ ਜਿਹੜੀ ਆਪਾਂ ਰਿਸ਼ਤਾ ਜੋੜਨ ਗਏ ਹੁੰਦੇ ਆ, ਉਹ ਇੱਕ ਮਰਿਆਦਾ ਦਾ ਹੁੰਦਾ। ਹੁਣ ਨੱਚਣ ਨਚਾਉਣ ਨਾਲ ਜਾਂ ਉਹਨੂੰ ਮਤਲਬ ਪਹਿਲਾਂ ਵੀਡੀਓ ਬਣਾਉਣ ਦੇ ਨਾਲ ਕਿਵੇਂ ਪਤੀ ਪਤਨੀ ਦਾ ਨੁਕਸਾਨ ਹੁੰਦਾ, ਫਿਰ ਸਵਾਲ ਤਾਂ ਜਵਾਬ ਮੰਗਦੇ ਨੇ। ਫਿਰ ਤੁਹਾਡੇ ਵਰਗੇ ਸੱਜਣ ਜਿਨ੍ਹਾਂ ਨੇ ਜ਼ਿੰਦਗੀ ਦਾ ਤਜਰਬਾ ਹੰਢਾਇਆ ਹੁੰਦਾ, ਉਹ ਇਹ ਗੱਲ ਬੜੀ ਬਰੀਕੀ ਨਾਲ ਜਾਣਦੇ ਕਿ ਪਤੀ ਪਤਨੀ ਦਾ ਰਿਸ਼ਤਾ ਹੋਵੇ, ਚਾਹੇ ਮਾਂ ਪੁੱਤ ਦਾ ਰਿਸ਼ਤਾ ਹੋਵੇ, ਚਾਹੇ ਪਿਓ ਪੁੱਤ ਦਾ ਰਿਸ਼ਤਾ ਹੋਵੇ, ਚਾਹੇ ਭੈਣ ਭਰਾ ਦਾ ਰਿਸ਼ਤਾ ਹੋਵੇ, ਉਹਦੇ 'ਚ ਇੱਕ ਤੰਦਾਂ ਹੁੰਦੀਆਂ ਨੇ ਮਰਿਆਦਾ ਦੀਆਂ। ਮਰਿਆਦਾ ਦਾ ਭਾਵ ਹੁੰਦਾ ਕਿ ਜਿਹਦੇ 'ਚ ਕੁਝ ਨਿਯਮ ਹੁੰਦੇ ਨੇ ਜਾਂ ਕਿ ਅੱਖ ਦੀ ਸ਼ਰਮ ਹੁੰਦੀ ਆ, ਤੇ ਉਹ ਸ਼ਰਮ ਜਿਹੜੀ ਹੁੰਦੀ ਨਾ ਅੱਖ ਦੀ, ਉਹ ਸਾਰੀ ਉਮਰ ਰਿਸ਼ਤੇ ਨੂੰ ਜਿਉਂਦਾ ਰੱਖਦੀ ਆ ਤੇ ਉਹ 'ਚ ਜਾਨ ਪਾ ਕੇ ਰੱਖਦੀ ਆ। ਤੇ ਜਦੋਂ ਉਹ ਅੱਖ ਦੀ ਸ਼ਰਮ ਮਰ ਜਾਵੇ, ਜਦੋਂ ਅੱਖ ਦੀ ਸ਼ਰਮ 'ਚੋਂ ਕੰਪੀਟੀਸ਼ਨ ਆ ਜਾਵੇ, ਤਾਂ ਫਿਰ ਉਹ ਰਿਸ਼ਤੇ ਰਿਸ਼ਤੇ ਨਹੀਂ ਰਹਿੰਦੇ, ਉਹਨਾਂ 'ਚੋਂ ਖੜੋਤ ਆ ਜਾਂਦੀ, ਉਹਨਾਂ 'ਚ ਟੁੱਟ ਭੱਜ ਆ ਜਾਂਦੀ। ਜਦੋਂ ਕਿਸੇ ਵੀ ਧੀ ਨੂੰ, ਜਦੋਂ ਉਹਦੀਆਂ ਇੱਕ ਭਾਵਨਾਵਾਂ ਆਪਣੇ ਘਰ ਨਾਲ ਵੀ ਜੁੜੀਆਂ ਹੁੰਦੀਆਂ, ਆਪਣੇ ਮਾਂ-ਬਾਪ ਦੀ ਵੀ ਉਹਨੂੰ ਸ਼ਰਮ ਹੁੰਦੀ ਹੈ, ਰਿਸ਼ਤੇਦਾਰਾਂ ਦੀ ਵੀ ਸ਼ਰਮ ਹੁੰਦੀ ਆ, ਜਿਹੜੇ ਦੇ ਲੜ ਲੱਗਣਾ ਹੁੰਦਾ ਆ, ਜਿਹਦੇ ਘਰ ਜਾਣਾ ਹੁੰਦਾ, ਉਹਦੀ ਵੀ ਸ਼ਰਮ ਹੁੰਦੀ ਆ, ਉਹਦੇ ਮਾਪਿਆਂ ਦੀ ਵੀ ਸ਼ਰਮ ਹੁੰਦੀ ਆ। ਤੇ ਜਦੋਂ ਉਹਨੂੰ ਸਟੇਜ ਤੇ ਨਚਾਇਆ ਜਾਂਦਾ ਵਾ, ਤੂੰ ਨੱਚ, ਭੈੜੇ ਭੈੜੇ ਗੀਤ ਲਾ ਕੇ, ਤੇ ਨਚਾਉਣ ਦਾ ਮਤਲਬ ਹੁੰਦਾ ਕਿ ਤੂੰ ਚੰਗਾ ਨੱਚੇ, ਵਧੀਆ ਨੱਚੇ, ਮੁੰਡੇ ਨਾਲ ਕੰਪੀਟੀਸ਼ਨ ਕਰੇ। ਜਦੋਂ ਉੱਥੇ ਕੰਪੀਟੀਸ਼ਨ ਦੀ ਭਾਵਨਾ ਆਉਂਦੀ ਆ, ਤੇ ਫਿਰ ਕੁੜੀ ਜਿਹੜੀ ਹੁੰਦੀ ਆ, ਉਹ ਫਿਰ ਸਾਰੀਆਂ ਹੱਦਾਂ ਟੱਪਣ ਤੋਂ ਭਾਵ ਕੀ ਹੁੰਦਾ ਕਿ ਉਹ ਚਾਹੁੰਦੀ ਆ ਕਿ ਮੈਂ ਵਧੀਆ ਨੱਚਾਂ, ਤੇ ਜਦੋਂ ਵਧੀਆ ਨੱਚੇਗੀ ਤੇ ਮੁੰਡਾ ਹਾਰ ਜਾਵੇਗਾ ਜਾਂ ਉਹਦਾ ਸਹੁਰਾ ਪਰਿਵਾਰ ਮਹਿਸੂਸ ਕਰੇਗਾ, ਕੁੜੀ ਤੇ ਬੜੀ ਤੇਜ਼ ਆ, ਕੁੜੀ ਨੇ ਤੇ ਸਾਡੀ ਉਹ ਕਰਤਾ, ਜਾਂ ਰਿਸ਼ਤੇਦਾਰਾਂ ਸਾਰਿਆਂ ਕਹਿਤਾ ਕੁੜੀ ਤੇ ਬਹੁਤ ਸੋਹਣਾ ਨੱਚਦੀ, ਤੁਹਾਨੂੰ ਤੇ ਨੱਚਣਾ ਹੀ ਨਹੀਂ ਆਇਆ। ਫਿਰ ਉੱਥੋਂ ਹੀ ਗੰਢ ਬੱਝ ਜਾਂਦੀ ਆ ਨਫ਼ਰਤ ਦੀ, ਉੱਥੋਂ ਹੀ ਗੰਢ ਬੱਝ ਜਾਂਦੀ ਆ ਈਰਖਾ ਦੀ ਕਿ ਕੁੜੀ ਨੇ ਸਾਡੀ ਬੇਇੱਜ਼ਤੀ ਕਰਾਤੀ। ਤੇ ਜੇ ਕੁੜੀ ਚੰਗਾ ਨਹੀਂ ਨੱਚਦੀ ਤੇ ਕਹਿਣਾ ਕੁੜੀ ਸਿੱਧੀ ਆ, ਕੁੜੀ ਸੱਧਰੀ ਆ, ਤਾਂ ਫਿਰ ਉੱਥੇ ਤੇ ਇੱਕ ਬੜਾ ਖਤਰਨਾਕ ਮਾਹੌਲ ਅਸੀਂ ਬਣਾ ਲੈਂਦੇ ਆ। ਗਲਤੀ ਸਾਡੀ ਆ। ਮੈਂ ਉਸ ਮੁੰਡੇ ਨੂੰ, ਜਿਹਦੀ ਵੀ ਸ਼ਾਦੀ ਹੁੰਦੀ ਆ, ਉਹਨੂੰ ਬੇਨਤੀ ਕਰਨੀ ਚਾਹੁੰਦਾ ਕਿ ਵੇਖ ਮੇਰੇ ਵੀਰ, ਕਦੀ ਵੀ ਇਹੋ ਜਿਹੀ ਗਲਤੀ ਨਾ ਕਰ। ਜਿਹੜੀ ਤੇਰੇ ਲੜ ਲੱਗਣ ਲੱਗੀ ਨਾ, ਉਹਨੂੰ ਇੱਕ ਮਰਿਆਦਾ 'ਚ ਰੱਖ ਤੇ ਤੂੰ ਵੀ ਉਹਦੇ ਨਾਲ ਮਰਿਆਦਾ 'ਚ ਰਹਿ। ਦੋਨਾਂ ਦੇ ਵਿੱਚ ਇੱਕ ਜਿਹੜੀ ਮਰਿਆਦਾ ਦੀ ਲੀਕ ਆ ਜਾਂ ਅੱਖ ਦੀ ਸ਼ਰਮ ਵਾਲੀ ਲੀਕ, ਉਹਨੂੰ ਬਣਾ ਕੇ ਰੱਖ। ਇਹ ਨੱਚਣਾ ਕੁੱਦਣਾ ਸਾਰੀ ਜ਼ਿੰਦਗੀ ਹੈਗਾ, ਜਦੋਂ ਤੁਸੀਂ ਇੱਕ ਦੂਜੇ ਨੂੰ ਸਮਝ ਲਿਆ, ਕਿਉਂਕਿ ਪਹਿਲੇ 2, 3, 4 ਸਾਲ ਬੰਦਾ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਨਹੀਂ ਸਮਝ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲਵੇ। ਤੇ ਜਦੋਂ ਰੱਬ ਸੋਹਣਾ ਕੋਈ ਧੀ ਪੁੱਤਰ ਦੇ ਦਿੰਦਾ ਨਾ, ਫਿਰ ਮਨੁੱਖ ਦੀ ਸੋਚ ਬਦਲਣੀ ਸ਼ੁਰੂ ਹੋ ਜਾਂਦੀ ਆ, ਫਿਰ ਇੱਕ ਦੂਜੇ ਤੇ ਬਹੁਤ ਵਿਸ਼ਵਾਸ ਵੱਧ ਜਾਂਦਾ ਆ। ਫਿਰ ਤੁਸੀਂ ਸਾਰੀ ਉਮਰ ਜੋ ਮਰਜ਼ੀ ਨੱਚੋ ਕੁੱਦੋ, ਬੜੀ ਉਮਰ ਹੁੰਦੀ ਆ, ਪਰ ਆਪਣੇ ਵਿਆਹ ਦੇ ਉੱਪਰ ਕਦੀ ਵੀ ਆਪਣੀ ਜੀਵਨ ਸਾਥਣ ਨੂੰ ਇਹ ਨਾ ਕਹਿ ਕਿ ਤੂੰ ਮੇਰੇ ਨਾਲ ਸਟੇਜ ਤੇ ਨੱਚ, ਤੂੰ ਮੇਰੇ ਨਾਲ ਘਰ ਜਾ ਕੇ ਨੱਚ। ਉਹਨੂੰ ਉਹਦੀਆਂ ਵੀ ਕੁਝ ਜ਼ਿੰਮੇਵਾਰੀਆਂ ਹੁੰਦੀਆਂ, ਉਹਦੀਆਂ ਵੀ ਕੁਝ ਆਪਣੇ ਮਾਂ ਬਾਪ, ਭੈਣ ਭਰਾਵਾਂ, ਰਿਸ਼ਤੇਦਾਰਾਂ ਦੀ ਸ਼ਰਮ ਹੁੰਦੀ ਉਹਦੀ ਅੱਖ ਵਿੱਚ। ਉਹ ਸ਼ਰਮ ਜੇ ਮਰ ਗਈ ਨਾ, ਤਾਂ ਉਹਦਾ ਜ਼ਿੰਮੇਵਾਰ ਤੂੰ ਹੋਏਗਾ, ਜਿਹੜਾ ਉਹਦੇ ਲੜ ਲੱਗਾ ਆ। ਫਿਰ ਤੂੰ ਉਹ 'ਤੇ ਦੋਸ਼ ਲਾਵੇਂਗਾ, ਫਿਰ ਤੂੰ ਉਹ 'ਤੇ ਨੁਕਸ ਕੱਢੇਂਗਾ, ਫਿਰ ਤੂੰ ਗਲਤੀ ਤੇਰੀ ਆ। ਮੈਂ ਆਸ ਕਰਦਾ ਮੇਰੇ ਸੱਜਣ ਜਾਂ ਸੱਸ ਸਹੁਰਾ, ਖਾਸ ਕਰਕੇ ਤੇ ਪਤੀ ਹੀ ਇਹਦੀ ਜ਼ਿੰਮੇਵਾਰੀ ਨਿਭਾਵੇ ਤਾਂ ਚੰਗੀ ਗੱਲ ਆ, ਕਿਉਂਕਿ ਮਰਿਆਦਾ ਹਰ ਰਿਸ਼ਤੇ 'ਚ ਹੋਣੀ ਬੜੀ ਜ਼ਰੂਰੀ। ਜਦੋਂ ਪਹਿਲਾਂ ਸਾਡੇ ਲੋਕਾਂ 'ਚ ਮਰਿਆਦਾ ਸੀ ਤੇ ਰਿਸ਼ਤੇ ਨਿਭਦੇ ਸਨ, ਸਾਰੀ ਸਾਰੀ ਉਮਰ ਨਿਭਦੇ ਸਨ। ਹੁਣ ਜਦੋਂ ਦੀ ਅਸੀਂ ਇਹ ਸ਼ਰਮ ਮਾਰ ਲਈ ਅੱਖ ਦੇ ਵਿੱਚੋਂ ਦੀ, ਉਦੋਂ ਦੀਆਂ ਫਿਰ ਸਾਡੇ ਰਿਸ਼ਤੇ ਵੀ ਛੇਤੀ ਟੁੱਟਣ ਲੱਗ ਪਏ ਨੇ। ਬਹੁਤ ਔਖੇ ਧੀਆਂ ਪੁੱਤਾਂ ਦੇ ਵਿਆਹ ਕੀਤੇ ਜਾਂਦੇ ਨੇ, ਚਾਹੇ ਮੁੰਡੇ ਵਾਲੇ ਹੋਣ, ਚਾਹੇ ਕੁੜੀ ਵਾਲੇ ਹੋਣ। ਜਦੋਂ ਵਿਆਹ ਟੁੱਟਦਾ ਹੈ ਨਾ, ਤੇ ਬਹੁਤ ਨੁਕਸਾਨ ਹੁੰਦਾ ਦੋਨਾਂ ਘਰਾਂ ਦਾ, ਦੋਨਾਂ ਜੀਆਂ ਦਾ ਬਹੁਤ ਨੁਕਸਾਨ ਹੁੰਦਾ। ਤੇ ਕਿਉਂ ਨਾ ਹੋਵੇ ਆਪਾਂ ਇਹ ਸ਼ਰਮ, ਇਹ ਹਯਾ ਬਣਾ ਕੇ ਰੱਖੀਏ, ਅਸੀਂ ਇੰਨੇ ਗਾਂਹ ਨਾ ਵਧੀਏ ਜਿਹੜੀ ਸਾਡੀ ਬਰਬਾਦੀ ਵੱਲ ਕਦਮ ਉਠਾਉਂਦੇ ਹੋਣ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਤੇ ਜ਼ਰੂਰ ਸੋਚਣ, ਜ਼ਰੂਰ ਪਿਛਲੇ ਤੇ ਅੱਜ ਦੇ ਮੌਕੇ ਨੂੰ ਆਪਣੇ ਤੌਰ ਤੇ ਮਾਪ ਤੋਲਣ, ਤਾਂ ਕਿ ਅਸੀਂ ਉਸ ਚੰਗੀ ਗੱਲ ਦੇ ਉੱਤੇ ਪ੍ਰਵੇਸ਼ ਕਰ ਸਕੀਏ, ਆਪਣੇ ਧੀਆਂ ਪੁੱਤਾਂ ਨੂੰ ਇੱਕ ਚੰਗਾ ਰਾਹ ਵਿਖਾ ਸਕੀਏ। ਇਸੇ ਮਕਸਦ ਲਈ ਇਹ ਆਪਾਂ ਚੈਨਲ ਬਣਾਇਆ, ਜਿਹਦਾ ਨਾਮ principal Bachittar Singh Tarsikka ਰੱਖਿਆ, ਜਿਹਨੂੰ ਬਹੁਤ ਪਿਆਰ ਦਿੰਦੇ ਹੋ ਤੁਸੀਂ, ਬਹੁਤ ਸਤਿਕਾਰ ਦਿੰਦੇ ਹੋ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਆਓ ਰਲ ਮਿਲ ਕੇ ਆਪਣੇ ਸਮਾਜ ਨੂੰ, ਆਪਣੇ ਪਰਿਵਾਰਾਂ ਨੂੰ, ਕਿਉਂਕਿ ਆਪਾਂ ਸਾਰੇ ਇੱਕ ਪਰਿਵਾਰ ਹਾਂ, ਤੇ ਆਪਣੇ ਪਰਿਵਾਰਾਂ ਨੂੰ ਬਿਹਤਰ ਬਣਾਉਣ ਲਈ ਉਪਰਾਲੇ ਕਰਦੇ ਰਹੀਏ।